ਇਦੂ ਕਿਹਾ ਇਦੂ ਕਿਹਾ ਮੈਂ ਕਿਹਾ ਕੁੜੀ ਅੰਦਰ ਹੀ ਐ ਸਾਰਿਆਂ ਨੂੰ ਕਿਹਾ ਮੈਂ ਮੈਂ ਕਿਹਾ ਕੁੜੀ ਅੰਦਰ ਹੀ ਐ ਮੰਨ ਲਓ ਮੈਂ ਕਿਹਾ ਉਹਨੂੰ ਬਾਹਰ ਬੁਲਾਓ ਉਹਨੂੰ ਬਾਹਰ ਬੁਲਾਓ ਮੈਂ ਅੰਦਰੋਂ ਉੱਥੋਂ ਗਾਲ੍ਹਾਂ ਕੱਢਦਾ ਆ ਮੈਂ ਕਿਹਾ ਜਿਹੜਾ ਹੋਇਆ ਨਾ ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ ਮੈਂ ਕਿਹਾ ਮੈਂ ਧੱਪੜ ਵਾਰੂਆ ਮੈਂ ਕਿਹਾ ਜੋ ਮਰਜ਼ੀ ਹੋਵੇ ਜਦੋਂ ਮੈਂ ਭਈ ਆਇਆ ਨਾ ਜਦੋਂ ਮੈਂ ਬੈਲ ਮਾਰੀ ਐ ਏਡੀ ਦਾੜੀ ਮੈਂ ਹੱਥ ਜੋੜੇ ਆ ਗਏ ਮੈਂ ਕਿਹਾ ਬਾਬਾ ਜੀ ਏਡੀ ਦਾੜੀ ਚਿੱਟੀ ਦਾੜੀ ਮੈਂ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ ਮੈਂ ਕੁਝ ਨਹੀਂ ਕਰਨਾ ਕੁਝ ਵੀ ਨਹੀਂ ਕਰਨਾ ਮੈਂ ਮੈਂ ਕਿਹਾ ਤੁਸੀਂ ਮੈਂ ਕਿਹਾ ਦੇਸ਼ਾਂ ਤੋਂ ਝੂਟ ਗਿਆ ਕਿ ਕੁੜੀ ਸਾਡੀ ਪਾਰੋਂ ਮੜ ਕੇ ਚਲ ਗਈ ਆ ਮੈਂ ਕਿਹਾ ਕੁੜੀ ਜਾਈ ਫੁਟੇਜ ਦੇਖੀ ਕੁੜੀ ਅੰਦਰ ਗਈ ਆ ਵੀਡੀਓ ਦਿਖਾਈ ਫੋਨ ਕਹਿੰਦਾ ਕਹਿੰਦਾ ਕੁੜੀ ਦਿਖਾਓ ਕਹਿੰਦਾ ਕਿ ਕੁੜੀ ਅੰਦਰ ਆਈ ਬਹੁਤ ਆਣ ਨਾਲ ਗੱਲ ਕਰ ਰਹੇ ਕਹਿੰਦਾ ਮੇਰੀਆਂ ਵੀ ਤੀਆਂ ਪੈਣਾ ਮੈਂ ਕਹਿੰਦਾ ਜੀ ਮੈਂ ਕੋਈ ਇਹ ਨਹੀਂ ਕਹਿੰਦਾ ਮੈਂ ਕਿ ਤੁਸੀਂ ਵੀ ਬਹੁਤ ਵੱਡੇ ਸਰਦੋ ਮੈਂ ਕੋਈ ਨਹੀਂ ਮੈਂ ਕਾ ਗੱਲ ਕਰਦਾ ਮੈਂ ਜੀ ਸਾਹਿਬ ਤੋਂ ਬਹੁਤ ਵੱਡੇ ਮੈਂ ਕਹਿੰਦਾ ਮੈਂ ਤਾਂ ਅਰ ਤੋਂ ਬਹੁਤ ਛੋਟਾ ਮੇਰੀ ਕੋਈ ਉਮਰ ਨਹੀਂ ਹੈਗੀ ਮੈਂ ਕਹਿੰਦਾ ਜੀ ਉਹਨੂੰ ਮੈਂ ਕਹਿੰਦਾ ਜੀ ਤੁਹਾਨੂੰ ਅਸੀਂ ਫੁਟੇਜ ਦਿਖਾ ਦਿੰਦੇ ਆਂ ਇਹ ਫੁਟੇਜ ਦੇਖੋ ਜਿਹੜੇ ਕੁੜੀ ਦੀ ਮਦਰ ਹੈ ਉਹਨਾਂ ਨੇ ਇੰਨੀ ਗੱਲ ਕਹੀ ਕਹਿੰਦੇ ਅਸੀਂ ਕੁੜੀ ਅਸੀਂ ਤੁਹਾਨੂੰ ਦਿਖਾ ਦਿੰਦੇ ਆਂ ਕਿ ਜੇ ਸਾਡੀ ਕੁੜੀ ਅੰਦਰ ਗਈ ਹੋਈ ਤੇ ਫਿਰ ਤੂੰ ਆਪਣਾ ਹਿਸਾਬ ਲਾੜੀ ਇੱਦਾਂ ਹੀ ਖੜ ਕੇ ਇਹਨੂੰ ਦਿਖਾਈ ਆ ਕਿ ਸਾਡੀ ਕੁੜੀ ਤੇਰੇ ਘਰ ਦੇ ਅੰਦਰ ਗਈ ਆ ਐਂਟਰ ਹੋਈ ਆ ਅਹੀਂ ਇਹਨੂੰ ਕਿਹਾ ਵੀ ਆ ਕਿ ਕੁੜੀ ਅੰਦਰ ਇਹ ਕਹਿੰਦਾ ਟੁੰਡ ਜੀ ਖੜਾ ਕਹਿੰਦਾ ਨਹੀਂ ਜੀ ਨਹੀਂ ਗਈ ਜੀ ਕਹਿੰਦਾ ਮੈਂ ਝੂਠ ਨਹੀਂ ਬੋਲ ਰਿਹਾ ਅਹੀਂ ਇਹਨੇ ਆਂਟੀ ਨੇ ਕਿਹਾ ਕੁੜੀ ਦੀ ਮਦਦ ਕਹਿੰਦੀ ਗੇਟ ਖੋਲ ਗੇਟ ਖੋਲ ਕਹਿੰਦੀ ਆਪ ਦਾ ਜਦੋਂ ਉਹਨੇ ਗੇਟ ਜਦੋਂ ਉਹਨੇ ਗੇਟ ਇੱਕ ਵਾਰੀ ਪਹਿਲੇ ਹੀ ਪੁਲਿਸ ਪ੍ਰਸ਼ਾਸਨ ਨੇ ਸਾਰਾ ਚੈੱਕ ਕੀਤਾ ਸਾਨੂੰ ਨਹੀਂ ਪਤਾ ਭਾਜੀ ਕਦੋਂ ਤੇ ਚੈੱਕ ਕਰਦੇ ਵੇਈ ਕੁੜੀ ਨੂੰ ਕਦੋਂ ਤੇ ਲੱਭਦੇ ਵੇਈ ਜੀ ਸਾਨੂੰ ਨਹੀਂ ਇੰਨਾ ਪਤਾ ਗੇਟ ਖੋਲਿਆ ਗੇਟ ਖੋਲਿਆ ਫੇਰ ਭਾਜੀ ਅਸੀਂ ਜਦੋਂ ਗੇਟ ਖੋਲਿਆ ਆ ਮੈਂ ਜੀ ਸਿੱਧਾ ਅੰਦਰ ਗਿਆ ਵਾ ਪਿੱਛੇ ਭਾਜੀ ਖੜੇ ਸੀਗੇ ਮੈਨੂੰ ਉਹ ਭਾਈ ਦੀ ਮਤਲਬ ਜੀ ਫੇਸ ਨਹੀਂ ਯਾਦ ਉਹਨਾਂ ਨੇ ਭਾਜੀ ਬਾਥਰੂਮ ਖੋਲ੍ਹਿਆ ਹੀ ਆ ਸਾਡੀ ਭੈਣ ਭਈ ਉੱਤੇ ਮਰੀ ਪਈ ਆ ਇਹਦਾ ਦੁੱਖ ਪੈਣ ਇਹਦੇ ਦੀ ਦਾੜੀ ਕਰਕੇ ਇੰਨਾ ਮੈਨੂੰ ਕੀਤਾ ਮੈਂ ਕਿਹਾ ਨਹੀਂ ਤੇ ਪੁਲਿਸ ਵਾਲੀ ਗੱਲ ਪੁਲਿਸ ਕਾਰਵਾਈ ਕਰ ਗਈ ਆ ਪੁਲਿਸ ਕਾਰਵਾਈ ਕਰ ਗਈ ਆ ਕਹਿੰਦੇ ਸਵੇਰੇ 10 ਵੇ ਦੇਖਾਂਗੇ ਇਹ ਇਹ ਗੱਡੀ ਦੀ ਚੈਰੀ ਕਰ ਰਹੀ ਹੈਗਾ ਇਹ ਬੋਰੇ ਦੀ ਪੈਕਿੰਗ ਗੱਡੀ ਦੀ ਡਿੱਕੀ ਗੱਡੀ ਮੈ ਕਰਕੇ ਗੱਡੀ ਰਹੀ ਹੈ ਜਿੰਨੀ ਲਾਇਸੈਂਸਰੀ ਕਿੰਨੀ ਉਮਰ ਹੈ ਭਾਈ 12 ਸਾਲ ਜਿਹੜਾ ਉਹਦੀ ਉਮਰ ਹੈ ਮੇਰੀ ਭੈੜਾ ਰਗੀ ਜੋਟੀ ਮੇਰੇ ਜਿੱਤੇ ਮੇਰੇ ਵੀਰਾ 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 ਸਾਡੇ ਨੇ ਕਲਾ ਕਲਾ ਕਰਦਾ ਸਾਡੇ ਪੈ